ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਬਾਈ ਹੁਣੀਂ ਪਾਉਣਾ ਭੁੱਲ ਗਏ ਤੇਲ ਸਵੇਰੇ। ਵੀ ਕੱਪੜਾ ਹੈਗਾ?
ਹੈਗਾ ਜੀ।
ਕੱਪੜਾ ਲਿਆਈਂ ਯਾਰ, ਉਹ ਨਾਲ ਤਾਂ ਇਹਨੂੰ ਸਾਫ਼ ਕਰ ਲਈ ਮੈਂ। ਆਹ ਸ਼ੀਲਡ ਕਿੱਥੇ ਫਸ ਗਈ ਥੱਲਿਓਂ? ਬਾਈ ਹੁਣੀਂ ਪਾਉਣਾ ਭੁੱਲ ਗਏ ਤੇਲ, ਵੀ ਇਹਨਾਂ ਨੂੰ ਐਂ ਸੀ ਰਾਤ ਪਾ ਲਿਆ, ਪਰ ਤੇਲ ਪਾਇਆ ਨਹੀਂ ਸੀ। ਤੇ ਦੇਖ ਲਓ, ਆਪਾਂ ਕਹਿ ਦਿੰਦੇ ਆ ਨਾ ਵੀ ਬਹੁਤ ਤੇਲ ਖਾਂਦੀ ਹੋਊ ਵੀਰੇ, 300 ਲੀਟਰ ਦੀ ਟੈਂਕੀ ਆ। 40 ਕਿੱਲੇ ਇਹਨੇ ਕੱਲ੍ਹ ਵੱਢੇ ਆ, ਹਨਾ, ਤੇ 40 ਕੱਲ੍ਹ ਵੱਢੇ ਆ ਤੇ 16 ਕਿੱਲੇ ਹੁਣ ਵੱਢ ਚੁੱਕੀ ਆ ਇਹ ਮਸ਼ੀਨ। ਤੇ ਇੰਨਾ ਤੇਲ ਖਾਧਾ ਇਹਨੇ, ਹਨਾ। ਹਜੇ ਵੀ ਆ ਦੇਖੋ, ਇੱਥੇ ਤੱਕ ਪਿਆ ਵਾ ਹਜੇ, ਹਾਂ, ਇੱਥੇ ਤੱਕ ਪਿਆ ਹਜੇ ਤੇਲ। ਇੱਥੇ ਐਡੀ ਟੈਂਕੀ ਪਈ ਆ ਇਹ, ਇੰਨਾ ਤੇਲ ਖਾਂਦੀ ਆ। ਆ ਨਾ ਤੇਰੇ ਉੱਥੇ ਨਮਦਾ ਜਿਹਾ ਲਾਉਣ ਵਾਲਾ, ਉਹਦੇ ਉੱਪਰ ਨੂੰ ਦਾਣਾ ਨਿਕਲਦਾ ਉਹ। ਆਹ ਸ਼ੀਲਡ ਕਿੱਥੇ ਫਸ ਗਈ? ਕਿਵੇਂ? ਅੱਛਾ, ਵਿੰਗੀ ਹੋ ਗਈ ਹੈ ਨਾ, ਸਿੱਧੀ ਕਰਾਵਾਂਗੇ ਯਾਰ।
ਉਹ ਐਂ ਤੇਰੇ ਪੈਣ ਨਹੀਂ, ਇੱਥੇ ਬਾਜ਼ਾਰ 'ਚ ਨਹੀਂ ਖੁੱਲ੍ਹ ਗਈ ਕਿਤੇ। ਉਹ ਆਏ ਮੁੜ ਕੇ ਜਿੱਥੇ ਮੰਡੀ ਲੱਗਦੀ।
ਖੁੱਲ੍ਹੀ ਕਾਹਤੋਂ? ਲਓ ਜੀ ਬਾਈ ਹੁਣ। ਹਾਂਜੀ। ਲਓ ਜੀ, ਬਾਈ ਹੁਣਾਂ ਦੀ ਟੈਂਕੀ ਕਰਤੀ ਅੱਧੀ, ਇੱਥੇ ਤੱਕ ਹੋ ਗਈ, ਅੱਧੇ ਉੱਪਰ ਕਰਤੀ। ਮੈਂ ਕਿਹਾ ਬਥੇਰਾ, ਬਾਕੀ ਫਾਰਮ ਤੇ ਆ ਕੇ ਪਾ ਲਿਓ ਹੁਣ। ਹਾਂਜੀ, ਚੱਲੀ ਜਾਂਦਾ ਕੰਮ ਵੀਰੇ ਪੂਰਾ ਵਾਢੀ ਦਾ ਜ਼ੋਰਾਂ ਤੇ। ਬਸ ਇਹ ਘੇਰਾ ਇੱਥੇ ਨਿਬੜ ਗਿਆ ਕੰਮ। ਚੱਲੇ ਆ ਹੁਣ ਦੂਜੇ ਖੇਤ 'ਚ, ਦੂਜੇ ਪਾਸੇ ਲੈ ਕੇ। ਬਾਈ ਹੁਣਾਂ ਨੇ ਅੱਜ ਫੇਰ ਮੁੜਨਾ ਵਾਪਸ ਪਿੰਡ ਨੂੰ, ਰਾਤ ਨੂੰ ਤੋਰ ਦੇਣੇ ਆ ਇਹ ਆਪਣੇ ਵਢਾ ਕੇ। ਉੱਥੇ ਚਲੋ ਜਿਨ੍ਹਾਂ ਦੇ ਵੱਢੀ ਸੀ ਉਹਨਾਂ ਦੇ ਰਹਿੰਦੇ ਆ, ਉਹ ਵੱਢ ਕੇ ਚਾਹੇ ਇੱਕ ਦਿਨ ਲੱਗੇ, ਚਾਹੇ ਜਿੰਨਾ ਕੁ ਟਾਈਮ ਮਰਜ਼ੀ ਲੱਗੇ, ਉਹ ਵੱਢ ਕੇ ਫਿਰ ਮੁੜ ਆਉਣਗੇ। ਹੁਣ ਚੱਲਦੇ ਆ ਆਪਣੇ ਘਰਾਂ ਵੱਲ ਦੀ, ਲੈ ਚੱਲਣੀ ਆ ਦੂਜੇ ਖੇਤ 'ਚ। ਲਓ ਜੀ, ਪਹੁੰਚ ਗਏ ਆਪਾਂ ਦੂਜੇ ਖੇਤ ਦੇ ਵਿੱਚ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਟਰ ਪਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ। ਤੁਸੀਂ ਦੇਖਿਓ ਵੀ ਇਹਦੇ ਕਟਰ ਕਿੰਨਾ ਸੌਖਾ ਵਾ ਪਾਉਣਾ। ਬੈਲਟ 1 ਸਕਿੰਟ 'ਚ ਚੜ੍ਹ ਜਾਂਦੀ ਹੈ, ਸਿੰਗਲ ਬੈਲਟ ਚੱਲਦੀ ਹੈ, ਕੋਈ ਉਹ ਦਿੱਕਤ ਨਹੀਂ ਹੈ ਆਉਂਦੀ ਕਦੇ ਵੀ ਉਹਦੀ, ਵੀ ਮਾੜਾ ਜਿਹਾ 1 ਮਿੰਟ ਲੱਗਦਾ ਬੈਲਟ ਚਾੜ੍ਹਨ ਨੂੰ। ਤੁਸੀਂ ਦੇਖ ਲਿਓ ਵੀ ਕਿੰਨਾ ਟਾਈਮ ਲੱਗੂਗਾ ਕਟਰ ਪਾਉਣ ਨੂੰ। ਮੈਂ ਦਿਖਾਉਣਾ ਤੁਹਾਨੂੰ ਜਦੋਂ ਪਾਉਣ ਲੱਗੇ ਕਟਰ ਨੂੰ।
ਜੀ ਵੀਰੇ, ਆਹ ਦੇਖ ਲਓ ਕਿੰਨੀ ਛੇਤੀ ਕਟਰ ਪੈਣਾ ਇਹਦਾ। ਆਪਣੇ ਆਪ ਲਾ ਲਿਓ ਹਿਸਾਬ ਵੀ ਕਟਰ ਪਾਉਣ ਕੱਢਣ ਨੂੰ ਤਾਂ ਜਮਾਂ ਟਾਈਮ ਨਹੀਂ ਲੱਗਦਾ। ਵੀ ਹਾਂ ਚਲੋ, ਜਾਣੀ ਕਿ ਜੇ ਕੱਢਣਾ ਲਾਹੁਣਾ ਤਾਂ ਪੈਂਦਾ ਹੀ ਹੈ, ਕਿਉਂਕਿ ਇਹਦਾ 15 ਫੁੱਟ ਵਰਕ ਕਰਦਾ ਨਾ, ਵੀ ਰਾਹ ਦੇ ਵਿੱਚ ਲੈ ਕੇ ਜਾਣਾ ਬਹੁਤ ਔਖਾ ਵਾ, ਕਟਰ ਨਾ ਨਹੀਂ ਜਾਂਦਾ 15 ਫੁੱਟ, ਕਿਉਂਕਿ ਕਟਰ ਵਰਕ ਕਰਦਾ। ਜਿਹੜਾ ਸਾਈਡਾਂ ਤੇ ਨੂੰ ਮੂਹਰੇ ਗਰਾਰੀਆਂ ਨੇ ਉਹ ਵੱਡੀਆਂ ਨੇ ਨਾ, ਤੇ ਬਹੁਤ ਚੀਜ਼ਾਂ ਦੇ ਵਿੱਚ ਫਰਕ ਆ ਨਾ। ਤੇ ਬੈਲਟਾਂ ਨਹੀਂ ਚਾੜ੍ਹਨੀਆਂ ਪੈਂਦੀਆਂ ਦੋ ਦੋ ਜਿਵੇਂ, ਬਸ ਨਾ ਕਦੀ ਐਡਲ ਲਾਉਣਾ ਪੈਂਦਾ ਬੈਲਟਾਂ ਨੂੰ, ਬਸ ਉਹ ਸਪਰਿੰਗ ਦੇ ਨਾਲ ਸੈੱਟ ਆ ਸਾਰਾ ਕੁਝ ਵੀਰੇ। ਤੇ ਬਸ ਬੈਲਟ ਇੱਕ ਰੱਖਣੀ ਆ, ਰੱਖ ਕੇ ਐਡਲ ਥੱਲੇ ਨੂੰ ਦੱਬ ਦੋ, ਬਸ ਉਹ ਬੈਲਟ ਚੜ੍ਹ ਜਾਂਦੀ ਆ। ਨਾਲੇ ਦੇਖ ਲਓ ਬੈਲਟ ਚਾੜ੍ਹਨੀ ਆ, ਪੈਪ ਲਾਉਣੀ ਆ, ਉਹ ਜਿਹੜੀ ਰੀਲ ਚੱਕਣ ਵਾਲੀ ਆ ਤੇ ਰੀਲ ਦੇ ਚੱਕਰ ਹੌਲੀ ਕਰਨ ਵਾਲੀ ਤਾਰ ਆ, ਉਹ ਲੱਗਣੀ ਹੁੰਦੀ ਆ ਨਾ, ਸਾਰਾ ਕੁਝ ਲਾਉਣਾ ਹੁੰਦਾ। ਤੇ ਦੇਖ ਲਓ ਵੀ 1 ਮਿੰਟ ਹੋਇਆ ਹਜੇ ਸ਼ੁਰੂ ਹੋਈ ਨੂੰ ਵੀਡੀਓ, ਤੇ ਮੁੰਡੇ ਨੇ ਪਰਲੇ ਪਾਸੇ ਉਹ ਹੁੱਕਾਂ ਵੀ ਖੋਲ੍ਹਤੀਆਂ ਤੇ ਸਭ ਕੁਝ ਕਰਤਾ। ਤੇ ਵੀ ਦੇਖ ਲਓ ਪੂਰਾ ਸੈੱਟ ਹੋ ਗਿਆ। ਲੈ ਚੱਕੋ, ਆਹ ਕੰਮ ਆ, ਲੈ ਪੈ ਗਿਆ ਵੀਰੇ ਕਟਰ। ਬਸ ਇੰਨਾ ਟਾਈਮ ਲੱਗਦਾ ਕਟਰ ਪਾਉਣ ਨੂੰ। ਵਾਹਿਗੁਰੂ ਨੇ ਜੋ ਦੇਣਾ ਨਾ, ਦੇ ਹੀ ਦੇਣਾ ਵਾ। ਕਿਸੇ ਖੱਤੇ ਚੋਂ ਝਾੜ ਘੱਟ ਨਿਕਲਦਾ, ਕਿਸੇ ਚੋਂ ਵੱਧ ਨਿਕਲਦਾ, ਆਪੇ ਹੀ ਪੂਰਾ ਕਰ ਦਿੰਦਾ ਸਾਰੇ ਪਾਸੇ।
ਜੀ ਆ ਗਈ ਆਪਣੇ ਫਾਰਮ ਕੋਲੇ ਮਸ਼ੀਨ, ਉੱਧਰ ਵੱਢਿਆ ਏ ਤੇ ਹੁਣ ਸ਼ਾਮ ਤੱਕ ਝੁੱਟੀ ਇਹਦੀ ਇੱਥੇ ਹੀ ਆ। ਇੱਥੇ ਹੈਗੇ ਆ 10-11 ਕਿੱਲੇ, ਹੁਣ ਇੱਥੇ ਚੱਲੂਗੀ ਆਪਣੇ ਫਾਰਮ ਦੇ ਕੋਲ ਹੀ। ਆ ਵੱਢਣਾ ਫੇਰ ਇੱਧਰ ਲੱਗੂਗੀ। ਇਹ ਕਣਕ ਸਾਰੀ ਡਿੱਗੀ ਪਈ ਆ, ਪੂਰੀ ਜੰਮੀ ਪਈ ਆ ਕਣਕ। ਇਹਨੇ ਨਾਲ ਨਾਲ ਫਾਣ ਛੱਡ ਕੇ ਉੱਧਰ ਖਲੋਏ ਪੁੱਠੇ ਗੇੜਾ ਸ਼ੁਰੂ ਕਰ ਲਿਆ। ਛੋਟੀ ਜਿਹੀ ਫਾਣ ਸੀ ਇੱਥੇ ਵਿਚਾਲੇ ਖਾਲ ਆ, ਤੇ ਹੁਣ ਘੇਰਾ ਪਰਾਂ ਨੂੰ ਧਰ ਲੈਣੇ। ਹੁਣ ਦੂਜੀ ਮਸ਼ੀਨ ਵੀ ਬਸ ਆਪਣੇ ਪਹੁੰਚਣ ਵਾਲੀ ਆ, ਉਹਨੇ ਵੀ ਪਹੁੰਚ ਜਾਣਾ ਆਪਣੇ, ਫਿਰ ਆਪਣੇ ਲੱਗੂਗੀ ਹਾਲੈਂਡ ਤੇ ਸਵਰਾਜ ਵੀ ਬਸ ਪਿੰਡ ਮੁੜਨ ਵਾਲੀ ਹੋਈ ਆ। ਜੀ ਚੱਲਦਾ ਕੰਮ ਆਪਣੇ ਵਾਢੀ ਦਾ। 222 ਕਣਕ ਅੱਜ ਵੱਢਣ ਲੱਗੇ ਹੋਏ ਆ। ਦੇਖਦੇ ਆ ਕਿੰਨਾ ਕੁ ਝਾੜ ਨਿਕਲਦਾ। 16 ਫੁੱਟੀ ਟਰਾਲੀ ਦੀ ਟੀਸੀ ਲੱਗਣ ਵਾਲੀ ਹੋ ਚੱਲੀ ਆ। ਹਜੇ ਖੱਤੇ ਆਪਣੇ 3 ਕਿੱਲੇ ਉਹ ਰਹਿੰਦੇ ਆ, 3 ਵੱਢਣ ਵਾਲੇ, 3 ਉਹ ਰਹਿੰਦੇ ਆ ਤੇ 1.5 ਕੁ ਕਿੱਲਾ ਆਹ ਵਾ ਤੇ ਹਜੇ ਉੱਪਰ ਵੀ ਰਹਿੰਦਾ ਵਾ। ਦੇਖਦੇ ਆ ਕਿੰਨਾ ਕੁ ਝਾੜ ਨਿਕਲਦਾ। ਤਿੰਨ ਆਪਣੇ ਇੱਥੇ ਬਣਨੇ ਆ 12, 12.5 ਕਿੱਲੇ ਦੇ ਨੇੜੇ ਬਣਨਾ ਖੱਤਾ। ਦੇਖਦੇ ਆ ਕਿੰਨਾ ਝਾੜ ਨਿਕਲਦਾ ਇਹਦੇ ਚੋਂ। ਦੋਨੇ ਟਰਾਲੀਆਂ ਤਾਂ ਭਰਨੀਆਂ ਨਹੀਂ, ਆਹ 16 ਭਰ ਜੂ, 19 ਨਹੀਂ ਭਰਦੀ ਮੇਰੇ ਖਿਆਲ 'ਚ। 222 ਆ ਅੱਜ ਵੱਢਦੇ ਤੇ ਹੁਣ ਦੇਖਾਂਗੇ ਕਿੰਨਾ ਕੁ ਝਾੜ ਦਿੰਦੀ ਆ ਕਣਕ। ਸੋਹਣੀ ਆ ਬਹੁਤ, ਬਹੁਤ ਵਧੀਆ ਖੜੀ ਸੀ ਕਣਕ, ਐਨ ਪੂਰੀ ਵਧੀਆ ਖੜੀ ਸੀ, ਇੱਕ ਵੀ ਡਾਲ ਕਿਤੋਂ ਨਹੀਂ ਡਿੱਗਿਆ ਹੋਇਆ। ਜਿਹੜੀ ਆਪਣੀ ਸਭ ਤੋਂ ਅਗੇਤੀ ਕਣਕ ਬੀਜੀ ਸੀ ਨਾ ਮੈਸੀ ਦੇ ਨਾਲ, ਆਹ ਦੇਖੋ, ਇਹੀ ਡਿੱਗੀ ਹੋਈ ਸੀ ਤਲੀਆਂ। ਇਹ 25 ਅਕਤੂਬਰ, 25 ਕਿ 26 ਅਕਤੂਬਰ ਦੀ ਬਿਜਾਈ ਆ ਇਹਦੀ। ਇਹਦੀ 25-26 ਦੀ ਆ ਤੇ ਇਹਦੀ ਮੈਨੂੰ ਲੱਗਦਾ ਆਹ ਖੱਤੇ ਦੀ ਹੈਗੀ ਆ 12 ਨਾ 18-19 ਦੀ ਆ ਮੇਰੇ ਖਿਆਲ। ਇਹ ਖੇਤ ਦੀ ਬਿਜਾਈ 222 ਕਣਕ ਦੀ। ਹਾਂਜੀ, 19 ਨਵੰਬਰ ਦੀ ਬਿਜਾਈ ਆ ਵੀਰੇ ਇਹ ਖੇਤਾਂ ਦੀ ਆਪਣੀ। 19 ਨਵੰਬਰ ਨੂੰ ਇਹ ਆਪਾਂ 222 ਬੀਜੀ ਸੀਗੀ। 19 ਨਵੰਬਰ ਨੂੰ ਇੱਥੇ ਬੀਜੀ ਸੀ, 22 ਨਵੰਬਰ ਨੂੰ ਆਪਾਂ ਹੀਰਾਂ ਬੀਜੀ ਸੀ, 252 ਸੀਗੀ ਜਿਹੜੀ। ਤੇ ਇਹਦਾ ਝਾੜ ਪੂਰਾ ਵਧੀਆ ਲੱਗਦਾ। ਟਰਾਲੀ ਪੂਰੀ ਫੁੱਲ ਹੋ ਚੱਲੀ 16 ਫੁੱਟੀ ਤੇ ਵਧੀਆ ਨਿਕਲੂ ਮੈਨੂੰ ਲੱਗਦਾ ਝਾੜ, ਪਤਾ ਲੱਗ ਜਾਣਾ ਕਿੰਨਾ। ਇਹਦਾ ਵੀ ਬੀਜ ਰੱਖਾਂਗੇ ਆਪਾਂ 222 ਦਾ। ਤੇ 187 ਨਹੀਂ ਰਹੀ ਯਾਰ ਆਪਣੇ ਕੋਲੇ। 187 ਸੀਗੀ ਪਰ ਉਹ ਮਿਕਸ ਕਰਕੇ ਬੀਜਤੀ ਆਪਾਂ ਜਿੰਨੀ ਕੁ ਸੀਗੀ ਹਨਾ, ਕੱਲੀ ਨਹੀਂ 187 ਕਿਤੇ ਵੀ ਬੀਜ ਹੋਈ। ਤੇ ਬਸ ਹੁਣ ਅਗਲੀ ਵਾਰ ਨੂੰ 187 ਥੋੜ੍ਹੀ ਜਿਹੀ ਲੈ ਲਾਂਗੇ, ਕਿਸੇ ਨਾ ਕਿਸੇ ਤੋਂ ਵੱਟਾ ਲਾ ਲਾਂਗੇ, ਕਿਸੇ ਵੀਰ ਭਰਾ ਤੋਂ, ਐਵੇਂ ਲੱਗ ਜਾਂਦਾ ਹੁੰਦਾ, ਉਹਨੂੰ ਆਪਦੀ ਕਣਕ ਦੇ ਦੇਵੇ, ਦੂਜੀ ਕਣਕ ਲੈ ਲਾਂਗੇ।
ਲਓ ਜੀ, ਭਰ ਗਈ ਪੂਰੀ ਫੁੱਲ ਟੀਸੀ ਕੱਢਵੀਂ 16 ਫੁੱਟੀ ਟਰਾਲੀ। ਟਰੈਕਟਰ ਬੜਾ ਪਿਆਰਾ ਲੱਗਦਾ ਹੁਣ ਮੈਨੂੰ ਆਹ ਫਾਰਮ ਟਰੈਕ। ਬਸ ਇਹਦੇ ਨਾ ਮੇਰਾ ਇਰਾਦਾ ਬਣਦਾ ਵੀ ਇਹਦੇ ਪੈਡਲ ਵੀ ਦੂਜੇ ਪਵਾ ਦਈਏ। ਮੈਨੂੰ ਦੂਜੇ ਪੈਡਲਾਂ 'ਚ ਵਧੀਆ ਲੱਗਦਾ ਟਰੈਕਟਰ, ਜਿਹੜੇ ਆਪਣੇ ਦੇਸੀ ਪੈਡਲ ਨਹੀਂ ਹੁੰਦੇ ਪੁਰਾਣੇ ਫੋਰਡ ਵਾਲੇ। ਟਰੈਕਟਰ ਵੱਡਾ ਵੱਡਾ ਲੱਗਣ ਲੱਗ ਗਿਆ ਜਦੋਂ ਦੇ ਟਾਇਰ ਟੂਰ ਪਾਏ ਆ ਨਾ, ਬਹੁਤ ਵੱਡਾ ਵੱਡਾ ਲੱਗਦਾ। ਪੂਰੀ ਫੁੱਲ ਹੋ ਗਈ ਟੀਸੀ ਕੱਢ, 16 ਫੁੱਟੀ ਆ। ਇਹ 'ਚ ਪੈ ਜਾਣਗੇ ਮੈਨੂੰ ਲੱਗਦਾ ਦਾਣੇ 140-45 ਤਾਂ ਪੈਣਗੇ ਮੈਨੂੰ ਲੱਗਦਾ। ਚੱਲਦਾ ਕੰਮ ਵਾਢੀ ਦਾ ਪੂਰਾ ਜ਼ੋਰਾਂ ਤੇ, ਉਹ ਚੱਲਦੀ ਆ ਕੰਬਾਈਨ। ਆਪਾਂ ਆਏ ਸੀ ਇਹਨਾਂ ਨੂੰ ਕੋਕ ਕਾਕ ਪਿਲਾਉਣ ਤੇ ਕੋਕ ਪਿਲਾਤਾ ਤੇ ਹੁਣ ਹੋ ਗਏ ਵਿਹਲੇ ਆਪਾਂ, ਦੂਜੀ ਮਸ਼ੀਨ ਕੋਲੇ ਚੱਲਦੇ। ਬਾਈ ਹੁਣੀਂ ਕਹਿੰਦੇ ਵੀ ਅਸੀਂ ਜਾਣਾ ਵਾਪਸ ਉੱਥੇ ਵੱਢਣ ਭੈਣੀ ਰਾਈਆਂ, ਵੀ ਜਿਹੜੇ ਵੀਰਾਂ ਦੇ ਵਿੱਚ ਵੱਢੇ ਸੀ ਉਹਨਾਂ ਦੇ ਰਹਿੰਦੇ ਆ ਵੀ 60-70 ਕਿੱਲੇ, ਵੀ ਉਹ ਦੁਬਾਰਾ ਵੱਢ ਕੇ ਆਉਣੇ ਆ। ਮੈਂ ਕਿਹਾ ਚਲੋ ਚਲੇ ਜਾਓ ਭਾਈ। ਕੱਲ੍ਹ ਤੋਂ ਸਾਡਾ ਇੱਥੇ ਜਿਹੜੇ ਘਰ ਹੈਗੇ ਉਹਨਾਂ ਨੂੰ ਉਵੇਂ ਉਵੇਂ ਡੇਟਾਂ ਦਿੱਤੀਆਂ ਹੋਈਆਂ ਵੀ ਸਾਡੇ ਕੋਲੇ ਚੱਲ ਜਾਣਾ ਇੰਨਾ ਕੁ ਟਾਈਮ, ਵੀ ਬਹੁਤ ਧੰਨਵਾਦ ਤੁਸੀਂ ਇੰਨੀ ਛੁੱਟੀ ਲਵਾ ਗਏ ਸਾਡੀ। ਤੇ ਹੁਣ ਕੱਲ੍ਹ ਨੂੰ, ਅੱਜ ਰਾਤ ਨੂੰ ਕਹਿੰਦੇ ਰਾਤ ਨੂੰ ਹੀ ਅਸੀਂ ਮੁੜ ਜਾਣਾ ਵਾਪਸ। ਮੈਂ ਕਿਹਾ ਚਲੋ ਮੁੜ ਜਾਓ ਬਈ। ਹੁਣ ਉਹਨਾਂ ਨੇ ਰਾਤ ਨੂੰ ਬਸ ਉਹ ਉਹਨਾਂ ਦੇ 4 ਕਿੱਲੇ ਦੇ ਘੇਰੇ 'ਚ ਲੱਗੀ ਹੋਈ ਆ, ਉਹ ਘੇਰਾ ਵੱਢ ਕੇ ਤੇ ਬਸ ਉਹ ਚੱਲੇ ਆ ਵਾਪਸ। ਤੇ ਉਹ ਜਾਂਦੇ ਆ ਤੇ ਉਸ ਤੋਂ ਬਾਅਦ ਕਹਿੰਦੇ, ਮੈਂ ਤਾਂ ਕਿਹਾ ਸਵੇਰੇ ਜਾਇਓ, ਕਹਿੰਦੇ ਨਹੀਂ ਅਸੀਂ ਰਾਤ ਨੂੰ ਚੱਲ ਜਾਣਾ, ਵੀ ਸਵੇਰੇ ਫਿਰ ਕਿੱਥੇ ਉੱਠਾਂਗੇ ਵੀ ਹਨਾ, ਵੀ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਤੜਕੇ ਪਹੁੰਚ ਜਾਂਗੇ, ਫਿਰ ਵੀ ਟਾਈਮ ਨਾਲ 2 ਘੰਟੇ ਲੱਗਣੇ ਆ ਜਾਣ ਨੂੰ, ਕਹਿੰਦੇ ਫਿਰ ਉੱਥੇ ਚਲਾ ਲਾਂਗੇ। ਮੈਂ ਕਿਹਾ ਚਲੋ ਵੀ ਤੇਲ ਤੂਲ ਭਰ ਕੇ ਲੈ ਜਿਓ ਆਪਦਾ ਤੇ ਵੀ ਚਲੇ ਜਿਓ। ਤੇ ਇਦਾਂ ਦੀ ਗੱਲਬਾਤ ਆ। ਬਾਕੀ ਇਹ ਅੱਜ ਆਪਾਂ 222 ਵੱਢੀ ਆ, ਇਹਦਾ ਵੀ ਝਾੜ ਸੋਹਣਾ ਲੱਗਿਆ, ਕਿਉਂਕਿ 16 ਫੁੱਟੀ ਜਿੰਨੇ ਖੇਤ ਚੋਂ ਭਰਨੀ ਚਾਹੀਦੀ ਸੀ ਪੂਰੇ ਠੋਕਵੇਂ ਝਾੜ ਨਾਲ, ਉਵੇਂ ਭਰ ਗਈ ਆ। ਹੁਣ 19 ਫੁੱਟੀ ਲੱਗੀ ਹੋਈ ਆ। ਇਹ ਆਪਣੇ 13 ਕਿੱਲੇ ਤੋਂ ਘੱਟ ਹੀ ਖੱਤਾ ਬਣਦਾ ਵਾ। ਤੇ ਉਹ ਆਪਣੇ ਮੈਪ ਨੇ ਦੱਸ ਹੀ ਦੇਣਾ ਵੀ ਇੰਨੇ ਕਿੱਲੇ ਬਣ ਗਏ, ਫਿਰ ਆਪਾਂ ਉਸ ਹਿਸਾਬ ਨਾਲ ਜੋੜਾਂਗੇ। 19 ਫੁੱਟੀ ਚ ਹੁਣ ਪੈਂਦਾ, 19 ਫੁੱਟੀ ਜੇ ਤਾਂ ਭਰ ਗਈ ਫਿਰ ਤਾਂ ਹੈਗੇ ਵਾਰੇ ਨਿਆਰੇ, ਫਿਰ ਤਾਂ ਪੂਰਾ ਠੋਕਵਾਂ ਝਾੜ ਨਿਕਲ ਆਊਗਾ। ਜੇ ਨਾ ਥੋੜ੍ਹੀ ਜਿਹੀ ਊਣੀ ਰਹਿ ਗਈ ਫਿਰ ਦੇਖਾਂਗੇ, ਕੰਡਾ ਕਰਾ ਕੇ ਲਾਵਾਂਗੇ। ਪਰ ਇਹਦੇ ਵਿੱਚੋਂ ਆਪਾਂ 222 ਦਾ ਬੀ ਵੀ ਰੱਖਣਾ, ਤੇ ਕਿਉਂਕਿ ਵਧੀਆ ਕਣਕ ਆ ਇਹ, ਕਾਹਨੂੰ ਆਪਣੇ ਘਰ ਦੇ ਬੀਆਂ ਨੂੰ ਕਾਹਨੂੰ ਆਪਾਂ ਛੱਡਣਾ। ਤੇ ਘਰ ਦਾ ਵੀ 826 ਦੇ ਵੀ ਡਰਮ ਅੱਜ ਭਰਨ ਲੱਗ ਗਏ ਆ, ਤੇ ਇਹਦੇ ਵੀ ਡਰਮ ਭਰਨ ਲੱਗੇ ਹੋਏ ਆ, ਤੇ ਬਾਕੀ ਇਹਦਾ ਵੀ ਡਰਮ ਭਰਾਂਗੇ। ਤੇ ਕੱਲ੍ਹ ਨੂੰ ਬਾਕੀ ਚਲੋ ਦੇਖਦੇ ਆ ਜਿੱਦਾਂ ਵੀ ਹੈਗਾ।
ਤੇ ਬਾਕੀ ਵੀਰ ਮੈਸੇਜ ਕਰਦੇ ਰਹਿੰਦੇ, ਵੀਰੇ ਵੀਡੀਓ ਨਹੀਂ ਬਣਾਈ, WhatsApp ਤੇ ਆ ਜਾਂਦਾ, ਵੀਰੇ ਵੀਡੀਓ ਨਹੀਂ ਬਣਾਈ। ਕਈ ਵੀਰਾਂ ਦੀ ਕਾਲਾਂ ਵੀ ਆਈ, ਵੀਰੇ ਵੀਡੀਓ ਨਹੀਂ ਪਾਈ, ਹਨਾ। ਵੀਰੇ ਯਾਰ ਕੁਛ ਹੈ ਹੀ ਨਹੀਂ ਵੀਡੀਓ ਦੇ ਵਿੱਚ ਕਰਨ ਨੂੰ, ਉਹੀ ਆ ਕਣਕ ਵੱਢੀ ਜਾਂਦੇ ਆ, ਵੱਢਦੇ ਆ ਬਸ। ਹੁਣ ਮੇਰੀ ਪਤਾ ਕੀ ਆਦਤ ਆ, ਮੈਂ ਜਿਵੇਂ ਹੁਣ ਆਪਣੇ ਪਿੰਡ ਵੀਰਾਂ ਦੇ, ਅੰਕਲਾਂ ਦੇ, ਜਿਨ੍ਹਾਂ ਦੇ ਵੱਢਦੇ ਆ, ਮੇਰਾ ਯਾਰ ਉੱਥੇ ਜਾ ਕੇ ਜੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ। ਆਪਦੇ ਖੱਤੇ ਦੇ ਵਿੱਚ ਵੀਡੀਓ ਬਣਾ ਲੈਂਦਾ ਮੈਂ, ਪਰ ਉੱਥੇ ਜਾ ਕੇ ਜੀ ਨਹੀਂ ਕਰਦਾ ਹੁੰਦਾ ਮੇਰਾ ਵੀ ਵੀਡੀਓ ਬਣਾਵਾਂ ਮੈਂ। ਮੈਨੂੰ ਐਂ ਹੁੰਦਾ ਵੀ ਬਸ ਠੀਕ ਆ, ਵੀ ਆਪਣਾ ਜਿੰਨਾ ਕੁ ਚੱਲਦਾ ਹਨਾ, ਵੀ ਆਪਦੀ ਆਪਦੀ ਬਣਾ ਲਈਦੀ ਆ ਬਸ ਠੀਕ ਆ। ਓਏ, ਕਿੱਧਰ ਨੂੰ ਵੜੀ ਜਾਂਦਾ ਮੋਟਰਸਾਈਕਲ।